ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਣਾ ਹੈਗਾ ਪ੍ਰਿੰਟਡ ਸੂਟ, ਇਹਨੂੰ ਆਪਾਂ ਡਿਜ਼ਾਈਨ ਕਰਨਾ। ਇੱਕ ਤਾਂ ਆਪਾਂ ਆਹ ਵਾਲੀ ਲੈਸ ਲਾਉਣੀ ਹੈ ਜਾਲੀ ਵਾਲੀ, ਇੱਕ ਆਹ ਵਾਲੀ ਲੈਸ ਲਾਉਣੀ ਹੈ ਬਰੀਕ, ਤੇ ਇੱਕ ਆਹ ਵਾਲੇ ਆਪਾਂ ਨਾ ਘੇਰੇ ਤੇ ਕੱਟ ਵਰਕ ਕਰਨਾ। ਇੱਕ ਆਹ ਆਪਾਂ ਲਾਉਣਾ ਪਲੇਨ ਕੱਪੜਾ। ਪਲੇਨ ਕੱਪੜੇ ਤੇ ਇਸ ਧਾਗੇ ਨਾਲ ਆਪਾਂ ਐਂਕਰਿੰਗ ਕਰਨੀ ਆ। ਧਾਗਾ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦਾ ਜੀ, ਦਸ ਰੁਪਈਆਂ ਦੀ ਬੁੱਟੀ ਆਉਂਦੀ ਹੈ। ਜੇ ਤੁਹਾਡੇ ਕੋਲੇ ਧਾਗਾ ਹੈ ਨਹੀਂ ਤਾਂ ਤੁਸੀਂ ਰੀਲ ਦੇ ਵੀ ਪੰਜ ਛੇ ਲੜ ਕਰਕੇ ਪਾ ਸਕਦੇ ਹੋ। ਤੇ ਇਹਦੀ ਆਪਾਂ ਭਰ ਲਾਂਗੇ ਫਿਰਕੀ ਤੇ ਇਹਦੇ ਤੇ ਕਰਾਂਗੇ ਐਂਕਰਿੰਗ, ਤੇ ਆਹ ਆਪਾਂ ਲਾਉਣੇ ਆ ਘੇਰੇ ਤੇ। ਤੇ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਬਣਾਵਾਂਗੇ ਡਿਜ਼ਾਈਨ, ਵੀਡੀਓ ਦੇ ਨਾਲ ਬਣੇ ਰਹੋ ਜੀ। ਸਭ ਤੋਂ ਪਹਿਲਾਂ ਆਪਾਂ ਨਾ ਆ ਜਿਹੜੇ ਕਟਾਂ ਇਹਨਾਂ ਨੂੰ ਘੇਰੇ ਤੇ ਇੱਥੇ ਲਾ ਲਿਆਉਣੇ ਆ ਹੇਠਾਂ ਤੇ। ਆਹ ਦੇਖੋ ਜੀ ਤੁਸੀਂ, ਆਪਾਂ ਇੰਨਾ ਕੱਪੜਾ ਘੇਰੇ ਤੇ ਹੇਠਾਂ ਛੱਡ ਕੇ ਤੇ ਆਹ ਕੱਟ ਵਰਕ ਆ ਜਿਹੜਾ ਆਪਾਂ ਲਾ ਲਿਆਂਦਾ। ਇਸ ਇਹ ਪਾਸੇ ਆਪਾਂ ਲਾਇਆ, ਜਿਹੜੇ ਪਾਸੇ ਆਪਾਂ ਉੱਪਰ ਆਊਗਾ ਆਪਣਾ ਪਾਸਾ ਉਸ ਪਾਸੇ ਲਾਏ ਆ। ਹੁਣ ਇਹਨੂੰ ਨਾ ਇਸ ਤਰ੍ਹਾਂ ਦੂਰਾ ਮੋੜ ਲਾਂਗੇ। ਮੋੜ ਕੇ ਇਹਨਾਂ ਦੇ ਇੱਥੋਂ ਸਾਈਡਾਂ ਤੇ ਸਿਲਾਈ ਲਾ ਕੇ ਇਹਨਾਂ ਦੇ ਕੱਟ ਕਟਾਂ ਆਪਾਂ ਕੱਢਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਸਿਲਾਈ ਲਾਉਣ ਲੱਗ ਜਾਂਦੇ ਹਾਂ। ਜਿਸ ਸ਼ੇਪ ਦੇ ਹੈਗੇ ਉਸ ਸ਼ੇਪ ਦੇ ਹਿਸਾਬ ਨਾਲ ਆਪਾਂ ਸਿਲਾਈ ਲਾ ਲਾਂਗੇ ਹੌਲੀ ਹੌਲੀ। ਇਸ ਤੱਕ ਨਾ ਆਪਾਂ ਹੌਲੀ ਹੌਲੀ ਸਿਲਾਈ ਲਾ ਲੈਂਦੇ ਹਾਂ। ਇਹ ਆਪਣੇ ਕਟਾਵਾਂ ਦੇ ਬੁਕਰਮ ਦੇ ਨਾਲ ਨਾਲ ਸਿਲਾਈ ਲਾਉਣੀ ਆ, ਉੱਪਰ ਨਹੀਂ ਚੜ੍ਹਨ ਦੇਣੀ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਗੋਲ ਕਟਾਂ ਵੀ ਪਾ ਸਕਦੇ ਹੋ, ਤਿੱਖੇ ਜਿਹੇ ਵੀ ਪਾ ਸਕਦੇ ਹੋ। ਆਪਾਂ ਨੂੰ ਇਹ ਡਿਜ਼ਾਈਨ ਸੋਹਣਾ ਲੱਗਿਆ, ਆਪਾਂ ਇਸ ਕਰਕੇ ਇਹ ਡਿਜ਼ਾਈਨ ਵਾਲੇ ਪਾਏ ਆ।
ਸਾਰਿਆਂ ਤੇ ਸਿਲਾਈ ਲਾ ਲਈ ਆਪਾਂ। ਦੇਖ ਸਕਦੇ ਹੋ ਜੀ ਤੁਸੀਂ, ਆਪਾਂ ਸਾਰੇ ਕਟਾਵਾਂ ਤੇ ਇਸ ਤਰ੍ਹਾਂ ਸਿਲਾਈ ਲਾ ਲਈ। ਇਸ ਤਰ੍ਹਾਂ ਸਿਲਾਈ ਲੱਗ ਗਈ। ਹੁਣ ਇਹਦੇ ਵਿੱਚੋਂ ਆਪਾਂ ਕੱਪੜਾ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਨਾ ਸਾਰਿਆਂ ਦੇ ਵਿੱਚੋਂ ਕੱਪੜਾ ਕਟਿੰਗ ਕਰ ਦਾਂਗੇ। ਥੋੜ੍ਹੀ ਜਿਹੀ ਮਿਹਨਤ ਤਾਂ ਇਸ ਡਿਜ਼ਾਈਨ ਤੇ ਜ਼ਰੂਰ ਹੋਊਗੀ ਜੀ, ਪਰ ਬਣਿਆ ਬਹੁਤ ਸੋਹਣਾ ਲੱਗੂਗਾ। ਤੁਸੀਂ ਵੀ ਇਸ ਤਰ੍ਹਾਂ ਚਾਰ ਪੰਜ ਸੌ ਵਾਲੇ ਸੂਟ ਨੂੰ, ਇਹ ਸਾਰਾ ਸੂਟ ਹੈਗਾ ਜੀ ਆਪਣਾ ਛੇ ਸੌ ਦਾ, ਤੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਕਰ ਲਾਂਗੇ। ਇਸ ਤਰ੍ਹਾਂ ਸਾਰੇ ਕਟਾਵਾਂ ਦੇ ਵਿੱਚੋਂ ਆਪਾਂ ਕੱਪੜਾ ਕੱਢ ਲੈਂਦੇ ਹਾਂ। ਕੱਪੜਾ ਕੱਢ ਲਿਆ। ਹੁਣ ਇਹਦੇ ਵਿੱਚ ਲਾ ਲਾਂਗੇ ਸਾਰੇ ਦੇ ਵਿੱਚ ਟੱਕ ਆਪਾਂ ਛੋਟੇ ਛੋਟੇ ਇਸ ਤਰ੍ਹਾਂ। ਟੱਕ ਧਿਆਨ ਨਾਲ ਲਾਉਣੇ ਜੀ, ਆਪਣੇ ਉਸ ਹਿਸਾਬ ਨਾਲ ਲਾਉਣੇ ਆ ਕਿ ਸਿਲਾਈ ਨਾ ਕੱਟੀ ਜਾਵੇ। ਇਸ ਤਰ੍ਹਾਂ ਟੱਕ ਲੱਗ ਗਏ। ਹੁਣ ਇਹਨੂੰ ਆਪਾਂ ਕਰ ਲਾਂਗੇ ਸਿੱਧਾ। ਇਸ ਤਰ੍ਹਾਂ ਕੱਪੜੇ ਨੂੰ ਸਿੱਧਾ ਕਰ ਲਾਂਗੇ, ਚੁੰਝਾਂ ਹੀ ਚੰਗੀ ਤਰ੍ਹਾਂ ਕੱਢ ਲਾਂਗੇ। ਇਸ ਤਰ੍ਹਾਂ। ਠੀਕ ਹੈ ਜੀ। ਨਾ ਆਪਾਂ ਥੋੜ੍ਹੀ ਜਿਹੀ ਪ੍ਰੈਸ ਲਾ ਲਿਆ ਇਹਦੇ ਤੇ, ਫਿਨਿਸ਼ਿੰਗ ਜੀ ਆ ਜਾਊ। ਆ ਦੇਖ ਸਕਦੇ ਹੋ ਜੀ ਤੁਸੀਂ, ਪ੍ਰੈਸ ਕਰਨ ਤੋਂ ਬਾਅਦ ਇਸ ਤਰ੍ਹਾਂ ਦੇ ਕਟਾਂ ਬਣੇ ਆ। ਜਿਹੜਾ ਆਪਣਾ ਆਹ ਫਾਲਤੂ ਕੱਪੜਾ ਨਾ ਥੱਲੇ, ਇਹਨੂੰ ਇਸ ਤਰ੍ਹਾਂ ਆਪਾਂ ਇਹਨੂੰ ਮੋੜ ਕੇ ਕੱਚੀ ਸਿਲਾਈ ਲਾ ਦਾਂਗੇ ਇੱਥੇ। ਫਿਰ ਬਾਅਦ ਚ ਨਾ ਜਦੋਂ ਤਰਪਾਈ ਹੋਊ, ਆਪਣੀ ਸਿਲਾਈ ਪੱਟੀ ਜਾਊਗੀ ਉਹ। ਇਹ ਇੱਕ ਵਾਰੀ ਮੋਟੇ ਬਖੇ ਨਾਲ ਹੀ ਲਾਵਾਂਗੇ ਆਪਾਂ ਸਿਲਾਈ ਜਿਹੜੀ।
ਇਸ ਤਰ੍ਹਾਂ ਨਾ ਆਪਾਂ ਹੁਣ ਕੱਚੀ ਸਿਲਾਈ ਲਾ ਲਈ ਇੱਕ ਵਾਰੀ। ਹੁਣ ਇਹਨੂੰ ਕਰ ਦਿੰਦੇ ਹਾਂ ਸਾਈਡ ਤੇ। ਜਿਹੜਾ ਆਪਣਾ ਕੱਪੜਾ ਸੀਗਾ ਉਹਦੇ ਤੇ ਕਰਾਂਗੇ ਐਂਕਰਿੰਗ। ਆਹ ਵਾਲਾ ਆਪਾਂ ਨਾ ਜਿਹੜਾ ਧਾਗਾ ਇਹ ਫਿਰਕੀ ਦੇ ਵਿੱਚ ਭਰ ਲੈਨੇ ਹਾਂ। ਇਸ ਤਰ੍ਹਾਂ ਇਹਨੂੰ ਖੋਲ ਕੇ ਇਸ ਤਰ੍ਹਾਂ ਨਾ ਫਿਰਕੀ ਦੇ ਵਿੱਚ ਭਰ ਲਾਂਗੇ। ਜਿੰਨਾ ਕਿ ਇੱਕ ਫਿਰਕੀ ਦੇ ਵਿੱਚ ਭਰਿਆ ਜਾਊਗਾ ਉਨਾ ਕੁ ਭਰ ਲਾਂਗੇ। ਇਸ ਤਰ੍ਹਾਂ ਹੌਲੀ ਹੌਲੀ ਭਰਨਾ। ਆ ਦੇਖੋ ਜੀ, ਆਪਣਾ ਧਾਗਾ ਭਰਿਆ ਗਿਆ। ਹੁਣ ਆਹ ਡੱਬੀ ਹੈ ਜਿਹੜੀ, ਤੁਸੀਂ ਇਹਨੂੰ ਨਾ ਜਦੋਂ ਆਹ ਵਾਲਾ ਧਾਗਾ ਪਾਉਣਾ, ਇਹਨੂੰ ਇਸ ਤਰ੍ਹਾਂ ਨਾ ਪੇਚਕਸ ਨਾਲ ਜਾਂ ਫਿਰ ਦੂਸਰੀ ਫਿਰਕੀ ਨਾਲ ਹੀ ਨਾਟਾ ਜਿਹੜਾ ਆਹ ਵਾਲਾ ਲੂਜ਼ ਕਰ ਲੈਣਾ, ਕਿਉਂਕਿ ਇਹ ਧਾਗਾ ਜਿਹੜਾ ਆਪਣਾ ਮੋਟਾ ਹੋਊਗਾ ਫਿਰ ਨਹੀਂ ਤਾਂ ਟੱਪਣਾ ਮੁਸ਼ਕਲ ਹੋ ਜਾਂਦਾ ਇਸ ਤਰ੍ਹਾਂ। ਤੇ ਹੁਣ ਆਪਾਂ ਪਾ ਲੈਂਦੇ ਹਾਂ ਇਹਨੂੰ। ਧਾਗਾ ਆਪਾਂ ਪਾ ਲਿਆ ਜੀ। ਹੁਣ ਜਿਹੜੀ ਆਹ ਆਪਾਂ ਨੇ ਪੱਟੀ ਹੈ ਨਾ, ਇਹਨੂੰ ਆਪਾਂ ਪੇਸਟਿੰਗ ਪੇਪਰ ਲਾ ਕੇ ਤਿਆਰ ਕਰ ਲਿਆ ਸੀ ਕੱਪੜੇ ਨੂੰ। ਇਹਦੀ ਸਿੰਗਲ ਕੈਰੀ ਚੌੜਾਈ ਤਾਂ ਹੈਗੀ ਜੀ ਅੱਠ ਤੇ ਦੂਰੀ ਹੋਊਗੀ ਚਾਰ, ਠੀਕ ਆ। ਇਹ ਜਿੰਨੀ ਮਰਜ਼ੀ ਤੁਸੀਂ ਰੱਖ ਸਕਦੇ ਹੋ, ਵੱਧ ਘੱਟ ਜਿੰਨੀ ਉਹ ਆਪਣੇ ਹਿਸਾਬ ਨਾਲ ਬਾਹਰ ਕੱਢ ਸਕਦੇ ਹੋ। ਹੁਣ ਆਪਾਂ ਜਿਹੜਾ ਪੇਸਟਿੰਗ ਪੇਪਰ ਵਾਲਾ ਪਾਸਾ ਉਹ ਤਾਂ ਰੱਖਾਂਗੇ ਹੇਠਾਂ ਤੇ ਜਿਹੜਾ ਦੂਸਰਾ ਸਿੰਪਲ ਪਾਸਾ ਉਹ ਰੱਖਾਂਗੇ ਉੱਪਰ, ਤੇ ਇਹਦੇ ਪੈਰ ਪੈਰ ਦੇ ਸੰਨ ਤੇ ਸਿਲਾਈਆਂ ਲਾਵਾਂਗੇ ਇਹਦੇ ਤੇ। ਇਸ ਤਰ੍ਹਾਂ ਹੁਣ ਪੈਰ ਪੈਰ ਦੇ ਸੰਨ ਤੇ ਆਪਾਂ ਸਿਲਾਈਆਂ ਲਾ ਲਾਂਗੇ ਜਿੰਨੀਆਂ ਲੱਗਣਗੀਆਂ। ਹੌਲੀ ਹੌਲੀ ਲਾਉਣਾ, ਕਾਹਲੀ ਨਹੀਂ ਕਰਨੀ।
ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਆਪਣੀਆਂ ਸਲਾਈਆਂ ਲੱਗਣਗੀਆਂ। ਇਹਨੂੰ ਆਪਾਂ ਕਮੀਜ਼ ਨੂੰ ਤਾਂ ਸਾਈਡ ਤੇ ਕਰ ਦਈਏ ਇੱਕ ਵਾਰੀ। ਫਿਰ ਪੈਰ ਦਾ ਸਾਨੂੰ ਇੱਕ ਪੈਰ ਦਾ ਸਪੇਸ ਦੇਣਾ ਤੁਸੀਂ, ਉਹ ਤੁਹਾਡੀ ਮਰਜ਼ੀ ਆ, ਬਾਕੀ ਤੁਸੀਂ ਵੱਧ ਵੀ ਰੱਖ ਸਕਦੇ ਹੋ, ਪਰ ਆਪਾਂ ਇੰਨਾ ਹੀ ਰੱਖਾਂਗੇ। ਜਿੰਨੀਆਂ ਸਲਾਈਆਂ ਲੱਗਣਗੀਆਂ ਉਨੀਆਂ ਲਾ ਲਾਂਗੇ। ਜੇ ਆਪਣਾ ਧਾਗਾ ਖਤਮ ਹੋ ਗਿਆ ਜੀ, ਹੋਰ ਪਾ ਲਾਂਗੇ ਆਪਾਂ। ਆਹ ਦੇਖੋ ਜੀ, ਪੰਜ ਸਲਾਈਆਂ ਤਾਂ ਆਪਾਂ ਲਾ ਲਈਆਂ, ਇੱਕ ਹੋਰ ਲਾ ਲੈਂਦੇ ਹਾਂ, ਫਿਰ ਦੇਖਾਂਗੇ ਆਪਣੇ ਕਟਾਂ ਸਹੀ ਆਉਂਦੇ। ਇਸ ਤਰ੍ਹਾਂ ਲੱਗ ਗਈਆਂ, ਛੇ ਸਲਾਈਆਂ ਲਾ ਲਈਆਂ ਆਪਾਂ। ਹੁਣ ਆਪਾਂ ਇਹਦੇ ਉੱਤੇ ਰੱਖਾਂਗੇ ਕਟਾਂ। ਇੰਨਾ ਕੱਪੜਾ ਆ ਜੂਗਾ ਨੀਚੇ, ਠੀਕ ਆ। ਜੇ ਆਪਾਂ ਇੱਕ ਸਿਲਾਈ ਹੋਰ ਮਾਰਨੀ ਆ, ਹੋਰ ਵੀ ਮਾਰ ਸਕਦੇ ਆ। ਫਿਰ ਇੰਨਾ ਕੱਪੜਾ ਨਿਕਲੂਗਾ ਹੇਠਾਂ। ਹੁਣ ਆਪਾਂ ਧਾਗਾ ਵਗੈਰਾ ਕੱਢ ਦਿੰਨੇ ਆ।
ਉਹ ਧਾਗਾ ਆਪਾਂ ਕੱਢ ਦਿੱਤਾ। ਹੁਣ ਇਹਦੇ ਨਾਲ ਦਾ ਪਾ ਲਿਆ ਕਮੀਜ਼ ਦੇ। ਇਹਨੂੰ ਇਸ ਤਰ੍ਹਾਂ ਰੱਖਾਂਗੇ। ਜਿੰਨੀ ਜਿੰਨੀ ਤੁਸੀਂ ਸਪੇਸ ਛੱਡਣੀ ਹੈ ਛੱਡ ਸਕਦੇ ਹੋ, ਬਸ ਆਪਾਂ ਇੰਨੀ ਕੁ ਰੱਖਾਂਗੇ ਜਾਂ ਇੰਨਾ ਡਿਜ਼ਾਈਨ ਆਪਣਾ ਜਿਹੜਾ ਆਪਾਂ ਐਂਕਰਿੰਗ ਕੀਤੀ ਹੈ ਇਹ ਬਾਹਰ ਆ ਜੂਗੀ। ਤੇ ਇਹਦੇ ਉੱਪਰ ਨਾ ਇੱਥੇ ਇੱਕ ਵਾਰੀ ਸਿਲਾਈ ਲਾ ਲਾਂਗੇ। ਇਹ ਸਿਲਾਈ ਹੈ ਜਿਹੜੀ ਆਪਾਂ ਬਰੀਕ ਹੀ ਲਾਵਾਂਗੇ ਕਿਉਂਕਿ ਇਹ ਉਧੇੜਨੀ ਨਹੀਂ ਹੋਊਗੀ। ਹੇਠਾਂ ਵਾਲਾ ਕੱਪੜਾ ਨਾ ਆਪਾਂ ਫੜ ਕੇ ਰੱਖਾਂਗੇ, ਢਿੱਲਾ ਨਹੀਂ ਛੱਡਣਾ ਬਿਲਕੁਲ ਵੀ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲੱਗ ਗਈ। ਹੁਣ ਦੇਖੋ ਜੀ, ਇੱਕ ਵਾਰੀ ਆਪਣਾ ਇੰਨਾ ਡਿਜ਼ਾਈਨ ਬਣ ਗਿਆ। ਹੁਣ ਆਪਾਂ ਜਿਹੜੀ ਆ ਜਾਲੀ ਵਾਲੀ ਲੈਸ ਆ ਇਹ ਉੱਪਰ ਕੱਟ ਕੇ ਪਾਉਣੀ ਆ। ਜਿਹੜੀ ਆ ਬਰੀਕ ਲੈਸ ਇਹਦੀਆਂ ਆਪਾਂ ਪਾਵਾਂਗੇ ਕਲੀਆਂ, ਉਹ ਤੁਹਾਨੂੰ ਦੱਸਦੇ ਆ ਹੁਣ ਕਿਸ ਤਰ੍ਹਾਂ ਅੱਗੇ ਤੋਂ ਡਿਜ਼ਾਈਨ ਕਰਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਨਾ ਦੂਹਰਾ ਫੋਲਡ ਕਰ ਲਾਂਗੇ। ਦੂਹਰਾ ਫੋਲਡ ਆਪਾਂ ਕਰ ਲਿਆ, ਇੱਕੋ ਜਿਹਾ ਕਰਕੇ ਇਹਨਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਦੂਹਰਾ ਕਰ ਲਿਆ। ਹੁਣ ਇਹਦੇ ਤੇ ਆਪਾਂ ਨਿਸ਼ਾਨ ਲਾ ਲਾਂਗੇ। ਜਿੰਨੀ ਸਪੇਸ ਤੁਸੀਂ ਰੱਖਣੀ ਆ ਹੇਠਾਂ ਤੋਂ ਰੱਖ ਸਕਦੇ ਹੋ, ਬਟ ਆਪਾਂ ਰੱਖਾਂਗੇ ਜੀ ਛੇ ਇੰਚ। ਇੱਥੋਂ ਛੇ ਇੰਚ ਤੇ ਨਿਸ਼ਾਨ ਲਾਵਾਂਗੇ। ਦੂਹਰੇ ਦਾ ਮਤਲਬ ਇਹ ਹੁੰਦਾ ਵੀ ਸੌਖਾ ਨਿਸ਼ਾਨ ਲੱਗ ਜਾਂਦਾ ਜੇ ਆਪਾਂ ਦੂਹਰਾ ਕਰਕੇ ਲਾਵਾਂਗੇ। ਜੇ ਗਹਿਰਾ ਕਰਕੇ ਲਾਵਾਂਗੇ ਫਿਰ ਸਾਰੇ 'ਚ ਨਿਸ਼ਾਨ ਲਾਉਣਾ ਪਊਗਾ ਆਪਾਂ ਨੂੰ। ਹੁਣ ਇਹਦੀ ਕਰ ਦਾਂਗੇ ਆਪਾਂ ਕਟਿੰਗ। ਜੇ ਤੁਹਾਨੂੰ ਕੁਛ ਵੀ ਸਮਝ ਨਹੀਂ ਆਉਂਦਾ ਤੁਸੀਂ ਕਮੈਂਟ ਕਰਕੇ ਦੁਬਾਰਾ ਪੁੱਛ ਸਕਦੇ ਹੋ, ਆਪਾਂ ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗੇ ਜੀ। ਠੀਕ ਆ।
ਇਹਦੇ ਨਾਲ ਲਾਵਾਂਗੇ ਆਪਾਂ ਆਹ ਵਾਲੀ ਲੈਸ, ਆਹ ਵਾਲੀ ਲੈਸ ਲਾਵਾਂਗੇ, ਨਾਲ ਤਾਂ ਇਹਨੂੰ ਇੰਟਰਲੋਕ ਕਰ ਲੈਂਦੇ ਹਾਂ, ਨਾਲੇ ਆਪਾਂ ਇਹਦੇ ਤੇ ਕਲੀਆਂ ਦੇ ਨਿਸ਼ਾਨ ਲਾ ਲੈਂਦੇ ਹਾਂ। ਆਹ ਦੇਖੋ ਜੀ, ਆਪਾਂ ਕਲੀਆਂ ਦੇ ਨਾ ਪ੍ਰੈਸ ਨਾਲ ਕਰੀਜ ਬਣਾ ਲਿਆਂਦੀ। ਆਪਾਂ ਵਿਚਕਾਰੋਂ ਸਪੇਸ ਛੱਡ ਦਿੰਦੇ ਹਾਂ ਜੀ, ਸਾਢੇ ਚਾਰ ਤੇ ਦੂਰਾ ਨੌ ਹੋ ਜਾਂਦਾ ਜੀ। ਸਾਢੇ ਚਾਰ ਇੱਧਰ, ਸਾਢੇ ਚਾਰ ਆਹ ਸੈਂਟਰ ਵਾਲੀ ਕਰੀਜ ਆ, ਆਹ ਦੋਨੇ ਕਲੀਆਂ ਵਾਲੀਆਂ ਕਰੀਜਾਂ। ਤੇ ਆਪਾਂ ਆਹ ਵਾਲੀ ਚੀਜ਼ ਵੀ ਇੰਟਰਲੋਕ ਕਰ ਲਿਆਂਦੀ, ਫਿਰ ਧਾਗੇ ਨਹੀਂ ਨਿਕਲਦੇ। ਹੁਣ ਆਪਾਂ ਇੱਥੋਂ ਲੱਗਾਂਗੇ ਕਲੀਆਂ ਪਾਉਣ। ਇਸ ਤਰ੍ਹਾਂ ਆਪਾਂ ਪਾਵਾਂਗੇ ਕਲੀਆਂ ਦੇ ਮੂੰਹ ਕੱਢਾਂਗੇ ਆਪਾਂ ਬਾਹਰ ਨੂੰ ਜੀ, ਤੇ ਲੈਸ ਆਪਾਂ ਪੁੱਠੀ ਰੱਖਾਂਗੇ, ਕੱਪੜਾ ਸਿੱਧਾ ਹੋਊਗਾ। ਇੱਕ ਵਾਰੀ ਇੱਧਰ ਨੂੰ ਰੱਖਾਂਗੇ ਤੇ ਦੂਸਰੀ ਵਾਰੀ ਇੱਧਰ ਨੂੰ ਉਲਟਾਵਾਂਗੇ ਜਦੋਂ ਮੋੜਾਂਗੇ ਤੇ ਦੱਬਵੀਂ ਸਿਉਲ ਲਾਵਾਂਗੇ। ਜਿੰਨੀ ਜਿੰਨੀ ਕਿ ਆਪਾਂ ਲੈਸ ਬਾਹਰ ਰੱਖਣੀ ਆ, ਬਾਹਰ ਰੱਖ ਕੇ ਉਸ ਹਿਸਾਬ ਨਾਲ ਸਿਲਾਈ ਲਾ ਲਾਂਗੇ। ਲੈਸ ਆਪਾਂ ਬਿਲਕੁਲ ਵੀ ਨਹੀਂ ਖਿੱਚਣੀ, ਨਹੀਂ ਤਾਂ ਆਪਣਾ ਜਿਹੜਾ ਕੱਪੜਾ ਨਾ ਉਹ ਹੇਠਾਂ ਵਾਲਾ ਇਕੱਠਾ ਹੋ ਜੂਗਾ। ਜਿਹੜੀ ਪਹਿਲੀ ਸਿਲਾਈ ਹੈ ਨਾ, ਆਪਾਂ ਮੋਟੇ ਬਖੇ ਨਾਲ ਲਾਵਾਂਗੇ। ਕਈ ਵਾਰੀ ਨਾ ਫਿਰ ਨਾ ਸਹੀ ਲੱਗੇ ਤਾਂ ਉਧੇੜਨਾ ਪੈ ਜਾਂਦਾ ਆਪਾਂ ਨੂੰ, ਸਿਲਾਈ ਟੇਢੀ ਵਿੰਗੀ ਹੋ ਜੇ। ਇਸ ਤਰ੍ਹਾਂ ਸਿਲਾਈ ਲਾ ਲੈਣੀ ਹੈ। ਇੱਕ ਕਲੀ ਤੇ ਆਪਾਂ ਇਸ ਤਰ੍ਹਾਂ ਲੈਸ ਲਾ ਲਈ। ਹੁਣ ਦੂਸਰੀ ਕਲੀ ਤੇ ਵੀ ਦੂਸਰੀ ਕਲੀ ਤੇ ਵੀ ਇੱਧਰ ਵੱਲ ਨੂੰ ਮੂੰਹ ਕਰਾਂਗੇ ਉਸ ਲੈਸ ਵੱਲ ਨੂੰ। ਇਸ ਤਰ੍ਹਾਂ ਲੈਸ ਚੰਗੀ ਤਰ੍ਹਾਂ ਚੈੱਕ ਕਰ ਲੈਣੀ, ਸਿੱਧੀ ਪੁੱਠੀ ਲੈਸ ਆਪਾਂ ਉੱਪਰ ਨੂੰ ਕਰਾਂਗੇ, ਸਿੱਧਾ ਪਾਸਾ ਹੇਠਾਂ ਨੂੰ, ਤੇ ਇਹਦੇ ਉੱਪਰ ਵੀ ਉਸੇ ਤਰ੍ਹਾਂ ਸਿਲਾਈ ਲਾ ਲੈਣੀ ਹੈ। ਡਿਜ਼ਾਈਨ ਆਪਣਾ ਥੋੜ੍ਹਾ ਜਿਹਾ ਜ਼ਿਆਦਾ ਮਿਹਨਤ ਵਾਲਾ ਜੀ, ਤੇ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ। ਇਸੇ ਤਰ੍ਹਾਂ ਇਹਦੇ ਤੇ ਵੀ ਸਿਲਾਈ ਲਾ ਲੈਂਦੇ। ਆਹ ਦੇਖੋ ਜੀ, ਹੁਣ ਕੱਚੀ ਸਿਲਾਈ ਇੱਕ ਵਾਰੀ ਆਪਾਂ ਲਾ ਲਈ। ਹੁਣ ਇਹਨੂੰ ਨਾ ਲੈਸ ਨੂੰ ਇੱਧਰ ਵੱਲ ਨੂੰ ਮੋੜ ਕੇ ਤੇ ਇਹਦੇ ਉੱਪਰ ਆਪਾਂ ਦਬਵੀਂ ਸਿਲਾਈ ਲਾ ਦਾਂਗੇ। ਇਹ ਸਿਲਾਈ ਜਿਹੜੀ ਆਪਾਂ ਥੋੜ੍ਹਾ ਜਿਹਾ ਬਖਾ ਬਰੀਕ ਹੀ ਰੱਖਾਂਗੇ। ਇਹਦੇ ਉੱਪਰ ਹੁਣ ਇਸ ਤਰ੍ਹਾਂ ਦਬਵੀਂ ਸਿਲਾਈ ਲਾ ਲੈਂਦੇ ਹਾਂ।
ਉਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਕਲੀ ਤੇ ਸਿਲਾਈ ਲਾ ਲੈਂਦੇ ਹਾਂ ਇੱਧਰ ਵੱਲ ਨੂੰ ਮੋੜ ਕੇ। ਇਹ ਆਪਾਂ ਕਲੀਆਂ ਦੇ ਨਿਸ਼ਾਨ ਨਾ ਪਲੋਈਆਂ ਦੇ ਹਿਸਾਬ ਨਾਲ ਪਾਉਣ ਲਾਉਣੇ ਹੁੰਦੇ ਆ, ਪਲੋਈਆਂ ਵੀ ਆਪਣੀਆਂ ਸਹੀ ਪੈ ਜਾਂਦੀਆਂ। ਜੇ ਤੁਸੀਂ ਪਲੋਈਆਂ ਨਹੀਂ ਪਾਉਣੀਆਂ ਫਿਰ ਕਲੀਆਂ ਜਿਵੇਂ ਮਰਜ਼ੀ ਆ ਪਾ ਸਕਦੇ, ਜਿੰਨੀ ਮਰਜ਼ੀ ਸਪੇਸ ਦੇ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਆਪਣੀਆਂ ਕਲੀਆਂ ਪੈ ਗਈਆਂ। ਹੁਣ ਆਪਾਂ ਲਾਵਾਂਗੇ ਘੇਰੇ ਦੇ ਨਾਲ ਆ ਜਿਹੜਾ ਫੱਟਾ ਸੀ ਇਹਨੂੰ ਅਟੈਚ ਕਰਾਂਗੇ ਇਹਦੇ ਵਿੱਚ ਲੈਸ ਦੇ ਕੇ। ਇਹਦੇ ਵਿੱਚ ਨਾ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਸਿੱਧਾ ਰੱਖ ਲਾਂਗੇ ਤੇ ਇਹਦੇ ਉੱਪਰ ਆਹ ਵਾਲੀ ਲੈਸ ਰੱਖ ਲਾਂਗੇ। ਲੈਸ ਤੇ ਸਿਲਾਈ ਹੈ ਜਿਹੜੀ ਉਹ ਧਿਆਨ ਨਾਲ ਲਾਉਣੀ ਹੈ, ਹੇਠਾਂ ਵੀ ਨਾ ਲਵੇ ਲੈਸ ਤੋਂ। ਆਸਤੇ ਆਸਤੇ ਰੱਖਣਾ ਕੱਪੜੇ ਨੂੰ ਤੇ ਲੈਸ ਨੂੰ ਢਿੱਲਾ ਨਹੀਂ ਛੱਡਣਾ ਬਿਲਕੁਲ ਵੀ, ਨਾ ਖਿੱਚਣਾ। ਫਾਲਤੂ ਲੈਸ ਕਰ ਦਿੰਦੇ ਆਪਾਂ ਇੱਥੋਂ ਕਟਿੰਗ। ਹੁਣ ਇਹਦੇ ਤੇ ਲਾ ਦਾਂਗੇ ਆਪਾਂ ਦਬਵੀਂ ਸਿਲਾਈ। ਇਹਨੂੰ ਇੱਧਰਲੇ ਪਾਸੇ ਨੂੰ ਮੋੜ ਦਾਂਗੇ ਇੱਕ ਆਪਣੇ ਕੱਪੜੇ ਨੂੰ, ਇਹਦੇ ਉੱਪਰ ਲਾ ਦਾਂਗੇ ਸਿਲਾਈ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਲੈਸ ਅਟੈਚ ਹੋ ਗਈ ਇਹਦੇ ਨਾਲ। ਹੁਣ ਆਪਾਂ ਇਹਨੂੰ ਉਹਦੇ ਨਾਲ ਲਾਵਾਂਗੇ ਕਮੀਜ਼ ਨਾਲ। ਕਮੀਜ਼ ਇਸ ਤਰ੍ਹਾਂ ਆਪਾਂ ਸਿੱਧਾ ਪਾਸਾ ਰੱਖਾਂਗੇ। ਜਿਹੜਾ ਆਹ ਵਾਲਾ ਪਾਸਾ ਹੋਊਗਾ ਇਹ ਆਪਾਂ ਉੱਪਰ ਪੁੱਠਾ ਰੱਖਾਂਗੇ।
ਇਸ ਤਰ੍ਹਾਂ ਨਾ ਹੁਣ ਇਹਦੇ ਤੇ ਵੀ ਉਸੇ ਤਰ੍ਹਾਂ ਹੀ ਸਿਲਾਈ ਲਾ ਲੈਣੀ ਹੈ। ਇਸ ਤਰ੍ਹਾਂ ਨਾ ਆਪਣੀ ਹੁਣ ਲੈਸ ਤੇ ਵੀ, ਇਸ ਤੇ ਵੀ ਸਿਲਾਈ ਲੱਗ ਗਈ। ਇਹਨੂੰ ਸਿੱਧਾ ਕਰ ਲੈਣੀ ਹੈ। ਸਿੱਧਾ ਕਰਕੇ ਇਹਦੇ ਇੱਥੇ ਆਪਾਂ ਸਿਲਾਈ ਲਾ ਦਿੰਦੇ ਹਾਂ। ਇਹ ਜਿਹੜਾ ਆਪਾਂ ਡਿਜ਼ਾਈਨ ਬਣਾਇਆ ਜੀ, ਇਹ ਤੁਸੀਂ ਨਾ ਕਮੀਜ਼ ਦੀ ਲੰਬਾਈ ਅਗਲੀ ਲਾ ਕੇ ਅਗਲਾ ਹਿੱਸਾ ਤੇ ਫਿਰ ਡਿਜ਼ਾਈਨ ਬਣਾ ਕੇ ਮੋਢਿਆਂ ਦੀ ਕਾਟ ਬਾਅਦ ਚ ਪਾਓ, ਕਿਉਂਕਿ ਕਈ ਵਾਰੀ ਡਿਜ਼ਾਈਨ ਦੇ ਵਿੱਚ ਕੱਪੜਾ ਵੱਧ ਵੀ ਆ ਸਕਦਾ, ਘੱਟ ਵੀ ਆ ਸਕਦਾ। ਜੇ ਆਪਾਂ ਪੂਰੀ ਪੂਰੀ ਲੰਬਾਈ ਰੱਖ ਕੇ ਡਿਜ਼ਾਈਨ ਬਣਾਵਾਂਗੇ, ਫਿਰ ਆਪਣਾ ਡਿਜ਼ਾਈਨ ਵਧੀਆ ਨਹੀਂ ਬਣਦਾ। ਠੀਕ ਹੈ ਜੀ। ਆ ਦੇਖੋ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਆ। ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗਿਆ, ਪਰ ਡਿਜ਼ਾਈਨ ਆਪਣਾ ਬਹੁਤ ਸੋਹਣਾ ਬਣਿਆ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਤੁਹਾਨੂੰ ਪਤਾ ਨਹੀਂ ਕਿੱਦਾਂ ਦਾ ਲੱਗਦਾ ਹੋਊਗਾ ਜੀ। ਆਹ ਦੇਖੋ, ਆਪਣਾ ਘੇਰੇ ਤੇ ਹੋ ਗਿਆ। ਪ੍ਰਿੰਟਡ ਸੂਟ ਆ, ਛੇ ਸੌ ਵਾਲਾ ਸੂਟ ਆ ਜੀ, ਤੇ ਆਪਾਂ ਇੰਨੀ ਕੁ ਲੈਸ ਤੇ ਕੱਪੜੇ ਨਾਲ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ ਸੂਟ ਨੂੰ। ਠੀਕ ਹੈ ਜੀ, ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਨੇੜੇ ਤੋਂ ਵੀ ਦਿਖਾ ਦਿੰਦੇ ਆਪਾਂ। ਆਹ ਵਾਲਾ ਆਪਣਾ ਘੇਰੇ ਦਾ ਡਿਜ਼ਾਈਨ ਹੋ ਗਿਆ, ਆਹ ਆਪਣੀਆਂ ਕਲੀਆਂ ਹੋ ਗਈਆਂ। ਠੀਕ ਹੈ, ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਤੁਸੀਂ ਕੁਛ ਵੀ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ, ਪੁੱਛਣਾ ਚਾਹੁੰਦੇ ਹੋ, ਉਹ ਕਮੈਂਟ ਕਰਕੇ ਪੁੱਛ ਸਕਦੇ ਹੋ। ਆਪਾਂ ਜ਼ਰੂਰ, ਟਾਈਮ ਜ਼ਰੂਰ ਲੱਗ ਜਾਂਦਾ ਜੀ ਵੀਡੀਓ ਬਣਾਉਣ ਤੇ, ਕਈ ਵਾਰੀ ਲੇਟ ਹੋ ਜਾਂਦੇ। ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਚਿਕਨ ਦੀ ਸਲਵਾਰ ਵਾਲੇ ਪੌਂਚੇ ਬਣਾਉਣੇ ਦੱਸੋ, ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਵੀਡੀਓ ਪਾਵਾਂਗੇ ਜੀ। ਠੀਕ ਆ, ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।